ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਅੱਜ ਆਪਾਂ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ ਪਾਲਾ ਪਈਆਂ, ਇਹ ਆਪਣਾ ਰਾਈ ਘਾਹ ਜਿਹੜਾ ਆਪਾਂ ਕੱਟ ਦਿੱਤਾਗਾ ਤੇ ਹੁਣ ਆਪਾਂ ਇਹਦੀ ਹੇਅ ਬਣਾਵਾਂਗੇ। ਹੇਅ ਹੈ ਜਿਹੜੀ, ਉਹਦੇ ਤੁਹਾਨੂੰ ਦੱਸਾਂਗੇ ਕੀ ਫਾਇਦੇ ਨੇ, ਉਹ ਆਪਾਂ ਵੀਡੀਓ ਦੁਬਾਰੇ ਕਰਾਂਗੇ। ਇਹ ਜਦੋਂ ਆਪਾਂ ਇਹ ਸੁੱਕ ਗਿਆ ਚਾਰ ਪੰਜ ਦਿਨਾਂ ਦੇ ਤੱਕ, ਜਦੋਂ ਵੀ ਸੱਤ ਦਿਨਾਂ ਤੱਕ ਇਹ ਪੂਰਾ ਡਰਾਈ ਹੋ ਗਿਆ, ਸੁੱਕ ਗਿਆ, ਉਸ ਤੋਂ ਬਾਅਦ ਇਹਨੂੰ ਆਪਾਂ ਇਕੱਠਾ ਕਰਕੇ ਇਹਨੂੰ ਆਪਾਂ ਅੰਦਰ ਸਟੋਰ ਕਰਕੇ ਰੱਖ ਦੇਣਾ ਤੇ ਇਹਨਾਂ ਕਾਫਾਂ ਵਾਸਤੇ, ਜਿਹੜੀਆਂ ਆਪਣੀਆਂ ਵੱਛੀਆਂ ਕਾਫ ਹੁੰਦੀਆਂ ਛੇ ਮਹੀਨੇ ਤੋਂ ਪਲੱਸ ਵਾਲੀਆਂ, ਉਹਨਾਂ ਨੂੰ ਆਪਾਂ ਦੇਣਾ ਗਾ ਤੇ ਉਹਨਾਂ ਦੇ ਫਾਇਦੇ ਆ ਜਿਹੜੇ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ, ਬਹੁਤ ਜ਼ਿਆਦਾ ਫਾਇਦੇ ਆ। ਸੋ ਅਗਲੀ ਵੀਡੀਓ ਤੁਸੀਂ ਜ਼ਰੂਰ ਦੇਖਿਓ। ਇਹ ਆਪਾਂ ਜਿਹੜਾ ਹੁਣ ਘਾਹ ਦਾ ਕੰਮ ਆ ਜਿਹੜਾ ਕੱਟ ਕੇ ਕੰਪਲੀਟ ਕਰ ਦਿੱਤਾ ਹੈ ਤੇ ਹੁਣ ਜਿਹੜਾ ਰਾਈ ਘਾਹ ਦਾ ਕੰਮ ਮੁਕੰਮਲ ਹੋ ਚੁੱਕਿਆ। ਹੁਣ ਆਪਾਂ ਜਿਹੜਾ ਘਾਹ ਇਹਨੂੰ ਬੰਦ ਕਰ ਦਿੱਤਾ, ਬੰਦ ਤਾਂ ਕਰ ਹੀ ਦਿੱਤਾ, ਤਕਰੀਬਨ ਹੋ ਗਏ ਚਾਰ ਪੰਜ ਦਿਨ ਜਿਹੜਾ ਹਰਾ ਹੈਗਾ ਆਪਣਾ ਬਿਲਕੁਲ ਬੰਦ ਹੈ। ਤੇ ਹੁਣ ਇਹਨੂੰ ਆਪਾਂ ਸੁਕਾ ਕੇ ਇਹਦੀ ਹੇਅ ਦੱਸਾਂਗੇ ਵੀ ਕਿਵੇਂ ਤਿਆਰ ਹੁੰਦੀ ਹੈ, ਫਿਰ ਇਹਦੇ ਆਪਾਂ ਤੁਹਾਨੂੰ ਫਾਇਦੇ ਵੀ ਜ਼ਰੂਰ ਦੱਸਾਂਗੇ। ਸੋ ਧੰਨਵਾਦ ਜੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ rarh ਡੇਅਰੀ farming, ਤਾਂ ਜੋ ਤੁਹਾਡੇ ਵਾਸਤੇ ਆਪਾਂ ਹੋਰ ਨਵਾਂ ਤੋਂ ਨਵਾਂ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆ ਸਕੀਏ। ਸੋ ਧੰਨਵਾਦ ਜੀ।